ਗੋਲਡੀ ਜੀ, ਅੱਜ ਜੋ ਸੁਨਿਆਰਿਆਂ ਮਹੱਲੇ ਕੈਂਪ ਲਗਾਇਆ ਗਿਆ ਹੋਮੋਪੈਥਿਕ ਦਾ, ਕਿਹਦੇ ਵੱਲੋਂ?
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਸ਼ਹੀਦ ਬਾਬਾ ਦੀਪ ਸਿੰਘ ਵੈਲਫੇਅਰ ਸੇਵਾ ਸੁਸਾਇਟੀ, ਜਿਹੜੇ ਪਿਛਲੇ ਦਸ ਸਾਲਾਂ ਤੋਂ ਪੀਜੀਆਈ, ਰਜਿੰਦਰਾ, ਮਾਤਾ ਕੌਸ਼ੱਲਿਆ ਤੇ ਸੰਗਰੂਰ ਲੰਗਰ ਦੀ ਸੇਵਾ ਕਰ ਰਹੀ ਹੈ, ਜਿਨ੍ਹਾਂ ਨੇ ਕਰੋਨਾ ਵਿੱਚ ਲੰਗਰ ਤੇ ਦਵਾਈਆਂ ਦੀ ਸੇਵਾ ਕੀਤੀ। ਇਸੇ ਤਰ੍ਹਾਂ ਹੋਮੋਪੈਥੀ ਦੇ ਕੈਂਪ, ਜਿਹੜਾ ਸੱਤਵਾਂ ਕੈਂਪ ਹੈ ਜੀ, ਇਸ ਵਾਰ ਲਗਾਇਆ ਜਾ ਰਿਹਾ ਜੀ। ਗਰੀਬ ਦਾ ਮੁੱਖ ਗੁਰੂ ਦੀ ਗੋਲਕ ਨੂੰ ਪਹਿਰਾ ਦਿੰਦੇ ਹੋਏ ਸ਼ਹੀਦ ਬਾਬਾ ਦੀਪ ਸਿੰਘ ਵੈਲਫੇਅਰ ਸੇਵਾ ਸੁਸਾਇਟੀ ਨਾਭਾ ਵੱਲੋਂ ਜੀ ਹਰੇਕ ਸਾਲ ਕੋਈ ਨਾ ਕੋਈ ਉਪਰਾਲਾ ਕੀਤਾ ਜਾਂਦਾ ਹੈ, ਜਿਵੇਂ ਗਰੀਬ ਕੁੜੀ ਦੇ ਵਿਆਹ, ਰਾਸ਼ਨ ਹਰੇਕ ਮਹੀਨੇਵਾਰ ਅਤੇ ਜਿਨ੍ਹਾਂ ਦੇ ਘਰ ਬਾ ਨਹੀਂ ਹੈਗੇ, ਉਹਨਾਂ ਨੂੰ ਨਵੇਂ ਬਣਾ ਕੇ ਦਿੱਤੇ ਜਾਂਦੇ ਹਨ। ਇਸ ਕਰਕੇ ਨਾਭੇ ਸੰਗਤ ਨੂੰ ਅਪੀਲ ਹੈ ਜੀ, ਵੱਧ ਤੋਂ ਵੱਧ ਸੰਸਥਾ ਨਾਲ ਜੁੜੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਹਾਂਜੀ, ਨਮਸਕਾਰ ਡਾਕਟਰ ਸਾਹਿਬ।
ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਡਾਕਟਰ ਸਾਹਿਬ, ਜਿਹੜਾ ਅੱਜ ਕੈਂਪ ਲੱਗਿਆ ਹੈ ਹੋਮੋਪੈਥੀ ਦਾ ਅ, ਸ਼ਹੀਦ ਬਾਬਾ ਦੀਪ ਸਿੰਘ ਵੈਲਫੇਅਰ ਸੁਸਾਇਟੀ ਵੱਲੋਂ, ਇਸ ਤਰ੍ਹਾਂ ਕੈਂਪ 'ਚ ਹੋਮੋਪੈਥਿਕ ਕੈਂਪ ਹੈ ਤੇ ਕਿਸ ਤਰ੍ਹਾਂ ਦੀਆਂ ਦਵਾਈਆਂ ਪ੍ਰੋਵਾਈਡ ਕਰਾਈਆਂ ਜਾ ਰਹੀਆਂ ਨੇ?
ਹਾਂਜੀ, ਸਾਡੇ ਕੋਲ ਮੈਕਸੀਮਮ ਹਰ ਤਰ੍ਹਾਂ ਦੀ ਦਵਾਈ ਹੈਗੀ ਆ। ਸਾਡੇ ਕੋਲ ਮੈਕਸੀਮਮ ਹਰ ਤਰ੍ਹਾਂ ਦੀ ਦਵਾਈ ਹੈਗੀ ਆ, ਜਿੱਦਾਂ ਕਿ ਬੱਚਿਆਂ ਦੇ ਮੂੰਹ ਦੇ ਉੱਤੇ ਦਾਗ ਹੋ ਜਾਣ, ਬੱਚਿਆਂ ਦਾ ਟਰੀਟਮੈਂਟ ਕੋਈ ਵੀ ਹੋਵੇ, ਬੱਚੇ ਬਾਥਰੂਮ ਵਿੱਚ ਕਰਦੇ ਹੋਣ ਪੰਜ ਸਾਲ ਤੋਂ ਉੱਤੇ ਵਾਲੇ, ਠੀਕ ਹੈ।
ਠੀਕ ਹੈ।
ਬਜ਼ੁਰਗਾਂ ਦੇ ਲਈ ਵੀ ਦਵਾਈ ਹੈਗੀ ਹੈ। ਕਿਸੇ ਦੇ ਗੋਡੇ ਦੁਖਦੇ ਆ, ਪੱਥਰੀ ਹੈਗੀ ਆ ਪਿੱਤੇ ਦੇ ਵਿੱਚ, ਗੁਰਦੇ ਵਿੱਚ ਪੱਥਰੀ ਹੈਗੀ ਆ, ਤਾਂ ਵੀ ਉਹਦਾ ਇਲਾਜ ਹੈਗਾ। ਮਤਲਬ ਹਰ ਪ੍ਰਕਾਰ ਦੇ ਇਲਾਜ ਹੈਗੇ ਆਪਣੇ ਕੋਲ।
ਠੀਕ ਹੈ ਜੀ।
ਸੰਭਵ ਹੈ।
ਇੱਕ ਇਹ ਸੁਣਿਆ ਜਾਂਦਾ ਜੀ, ਜੇ ਹੋਮਿਓਪੈਥੀ ਦਵਾਈ ਲੈਂਦੇ ਹੋ, ਉਹ ਟਾਈਮ ਲਾ ਦਿੰਦੀ ਪਰ ਜੜ੍ਹੋਂ ਖਤਮ ਕਰਦੀ ਹੈ, ਇੱਕ ਰਿਐਲਿਟੀ ਹੈ ਚੀਜ਼?
ਇਹ ਜਿਹੜਾ ਹੈਗਾ ਇੱਕ ਪੁਰਾਣਾ ਮਿੱਥ ਹੈਗਾ। ਅੱਜ ਦੀ ਜਿਹੜੀ ਸਾਇੰਸ ਆ, ਉਹ ਬਹੁਤ ਐਡਵਾਂਸ ਹੋ ਚੁੱਕੀ ਆ। ਜਿਹੜੀ ਬਿਮਾਰੀਆਂ ਬਹੁਤ ਪੁਰਾਣੇ ਸਮੇਂ ਤੋਂ ਹੈਗੀਆਂ, ਉਹਨਾਂ ਨੇ ਸਮਾਂ ਲੈਣਾ ਹੈਗਾ।
ਠੀਕ ਹੈ।
ਉਦਾਹਰਨ ਦੇ ਤੌਰ 'ਤੇ ਇੱਕ ਦੱਸਦਾ, ਜਿਵੇਂ ਥਾਇਰਾਇਡ ਦੀ ਗੋਲੀ ਹੈ, ਸ਼ੂਗਰ ਦੀ ਗੋਲੀ ਹੈ, ਬੀ ਪੀ ਦੀ ਗੋਲੀ ਹੈ, ਉਹ ਸਾਰੀ ਉਮਰ ਖਾਂਦੇ ਨੇ। ਜੇ ਆਪਾਂ ਉਹਦੇ ਇਲਾਜ ਲਈ ਦੋ ਤਿੰਨ ਸਾਲ ਉਹਨਾਂ ਨੂੰ ਦਵਾਈ ਖਵਾ ਰਹੇ ਹਾਂ, ਤਾਂ ਕੋਈ ਜ਼ਿਆਦਾ ਟਾਈਮ ਨਹੀਂ ਹੈਗਾ।
ਠੀਕ ਹੈ ਜੀ।
ਉਹਨੂੰ ਜੜ੍ਹੋਂ ਠੀਕ ਕਰਨ ਵਾਸਤੇ ਸਾਨੂੰ ਸਮਾਂ ਚਾਹੀਦਾ ਹੁੰਦਾ ਹੈ।
ਆਮ ਤੌਰ ਤੇ ਜੇ ਅੱਜ ਕੱਲ੍ਹ ਬਿਮਾਰੀਆਂ ਅ, ਦੀ ਗੱਲ ਕਰੀਏ ਤਾਂ ਸ਼ੂਗਰ, ਕੋਲੈਸਟਰੋਲ, ਬੀਪੀ ਇਹ ਨੋਰਮਲ ਹੈ, ਤੇ ਜੀ ਕੋਲੈਸਟਰੋਲ ਜਾਂ ਹਾਰਟ ਦੇ ਜੀ, ਇਹ ਇਹਨਾਂ ਦੀ ਕੋਈ ਹੈ ਆਪਣੇ ਕੋਲ ਦਵਾਈ ਬੀਪੀ ਵਗੈਰਾ ਦੀ?
ਇਹਨਾਂ ਦਾ ਆਪਣੇ ਕੋਲ ਪਰਮਾਨੈਂਟ ਇਲਾਜ ਆ।
ਠੀਕ ਹੈ ਜੀ।
ਪਰਮਾਨੈਂਟ ਸ਼ੂਗਰ ਦਾ, ਬੀ ਪੀ ਦਾ, ਥਾਇਰਾਇਡ ਦਾ, ਕੋਲੈਸਟਰੋਲ ਦਾ, ਖੂਨ ਪਤਲਾ ਹੋਣਾ, ਗਾੜਾ ਹੋਣਾ, ਇਹਦਾ ਇਲਾਜ ਆਪਣੇ ਕੋਲ ਪਰਮਾਨੈਂਟ ਉਰੇ ਹੈਗਾ।
ਠੀਕ ਹੈ ਜੀ। ਕਿੰਨੇ ਟਾਈਮ 'ਚ ਕਰ- ਅ, ਮਤਲਬ ਪੇਸ਼ੈਂਟ ਸੈਟੀਸਫਾਈ ਹੋ ਜਾਂਦਾ?
ਇਹ ਜਿਹੜਾ ਜਿਹੜਾ ਸਮਾਂ ਹੈ, ਉਹ ਬੰਦੇ ਦੇ ਉੱਤੇ ਡਿਪੈਂਡ ਕਰਦਾ ਵੀ ਬੰਦੇ ਨੂੰ ਸ਼ੂਗਰ ਕਿੰਨੇ ਸਾਲ ਤੋਂ ਹੈ ਜਾਂ ਕਿੰਨੀਆਂ ਉਹ ਦਵਾਈਆਂ ਪਹਿਲਾਂ ਖਾ ਕੇ ਆ ਰਿਹਾ।
ਠੀਕ ਹੈ।
ਜਿਹੜਾ ਬੰਦਾ ਜਿੰਨੀਆਂ ਜ਼ਿਆਦਾ ਦਵਾਈਆਂ ਖਾ ਕੇ ਆਉਂਦਾ, ਉਹਨੂੰ ਉਨਾ ਸਮਾਂ ਜ਼ਿਆਦਾ ਲੱਗਦਾ। ਜਿਹਨੂੰ ਪਹਿਲਾਂ ਹੀ ਅਵੇਅਰਨੈਸ ਹੋ ਗਈ ਹੈ, ਪਹਿਲਾਂ ਹੀ ਪਤਾ ਲੱਗ ਗਿਆ ਵੀ ਆਪਣੇ ਕੋਲ ਆਹ ਚੀਜ਼ਾਂ, ਮਤਲਬ ਆਹ ਆਪਾਂ ਨੂੰ ਬਿਮਾਰੀ ਹੋ ਗਈ ਹੈ, ਤਾਂ ਉਹਨੂੰ ਆਪਾਂ ਜਲਦੀ ਫੜ ਸਕਦੇ ਹਾਂ।
ਬੀਪੀ ਦਾ ਕਿੰਨੇ ਟਾਈਮ 'ਚ ਹੋ ਜਾਂਦਾ?
ਬੀ ਪੀ ਦਾ ਮੈਂ ਤੁਹਾਨੂੰ ਦੱਸਿਆ ਜਿਹੜਾ
ਟਾਈਮਿੰਗ ਦੇ ਅਕੋਰਡਿੰਗ ਹੈ, ਕਿਸੇ ਨੂੰ ਅ, ਸਾਲ ਤੋਂ, ਕਿਸੇ ਨੂੰ ਪੰਜ ਸਾਲ ਤੋਂ।
ਜਿਵੇਂ ਮੰਨ ਲਓ ਕਿਸੇ ਨੂੰ ਸਾਲ ਡੇਢ ਸਾਲ ਤੋਂ ਬੀ ਪੀ ਹੈ, ਜੇ ਉਹ ਕੋਈ ਦਵਾਈ ਦਵਾਈ ਨਹੀਂ ਖਾ ਰਿਹਾ, ਤਾਂ ਉਹ ਤਕਰੀਬਨ ਪੰਜ ਤੋਂ ਛੇ ਮਹੀਨੇ ਵਿੱਚ ਕਿਉਰ ਹੋ ਜਾਂਦਾ।
ਹਾਂਜੀ। ਠੀਕ।
ਜਿਹੜਾ ਬੰਦਾ ਦਵਾਈਆਂ ਖਾ ਰਿਹਾ, ਉਹਨਾਂ ਨੂੰ ਪਹਿਲਾਂ ਦਵਾਈਆਂ ਹਟਾਉਣ ਦੇ ਵਿੱਚ ਸਮਾਂ ਚਾਹੀਦਾ ਹੁੰਦਾ ਸਾਨੂੰ, ਤਾਂ ਕਿ ਅੰਦਰੋਂ ਬਾਡੀ ਨੂੰ ਸਟੇਬਲ ਕਰ ਸਕੀਏ। ਜਿਵੇਂ ਬਾਡੀ ਸਟੇਬਲ ਹੁੰਦੀ ਹੈ, ਉਵੇਂ ਹੀ ਪੇਸ਼ੈਂਟ ਕਿਉਰ ਹੋਣਾ ਸ਼ੁਰੂ ਹੁੰਦਾ, ਦਵਾਈਆਂ ਛੱਡੀਆਂ ਜਾਂਦੀਆਂ ਨੇ ਅਤੇ ਦਵਾਈਆਂ ਤੋਂ ਮੁਕਤ ਹੋ ਜਾਂਦਾ। ਹਾਂਜੀ।